ਨਵੀਂ ਰਾਜੋ ਗੱਟੀ ਅਗਾ ਪਿੰਡ ਹੈਗੇ ਨੇ 12-13 ਪਿੰਡ ਨੇ ਨਾਲ ਨਾਲ ਲੱਗਦੇ ਤੇ ਇੱਥੋਂ ਫਾੜ ਵਗਦੀ ਆ, ਜਿੱਥੋਂ ਪਾਕਿਸਤਾਨ ਤੋਂ ਹੋ ਕੇ ਫਿਰ ਆਂਦੀ ਯਾਰੇ, ਤੇ ਪਾਣੀ ਦਾ ਬਹੁਤ ਖਤਰਾ ਇੱਥੇ ਬਣਿਆ ਹੈ, ਪਾਣੀ ਦੀ ਮਾਰ ਪੈਂਦੀ ਪਈ ਹੈ।
ਇਹ ਫਾੜ ਟੁੱਟੀ ਇੱਥੋਂ?
ਹਾਂਜੀ, ਉਹ ਤੋਂ ਟੁੱਟ ਗਈ ਫਾੜ। 2023 'ਚ ਵੀ ਇੱਥੋਂ ਟੁੱਟੀ ਸੀ ਤੇ ਹੁਣ ਵੀ ਇੱਥੋਂ ਟੁੱਟ ਗਈ।
ਤੇ ਇਹ ਪਾਣੀ ਅੱਗੇ ਜਾ ਰਿਹਾ ਹੈ ਖੇਤਾਂ ਦੇ ਵਿੱਚ?
ਇਹ ਖੇਤਾਂ 'ਚ ਜਾ ਰਿਹਾ ਭਾਈ ਯਾਰ।
ਤੇ ਕਲਾਲੀ ਵੀ ਕਾਫੀ ਜਮ੍ਹਾਂ ਹੋ ਗਈ।
ਕਲਾਲੀ ਤਾਂ ਬਹੁਤ ਪਿੱਛੋਂ ਹੋਰ ਵੀ ਬਹੁਤ ਲੱਗੀਆਂ ਆਂਦੀ ਕਲਾਲੀ ਵੀ, ਇਹ ਮਾਰ ਹੋਰ ਵੀ ਜ਼ਿਆਦਾ ਕਰ ਸਕਦਾ ਜੀ।
ਕੀ ਮੰਗ ਕਰਦੇ ਹੋ?
ਮੰਗ ਅਸੀਂ ਤਾਂ ਪ੍ਰਸ਼ਾਸਨ ਤੋਂ ਕਰਦੇ ਵੀ ਆਣ ਕੇ ਇੱਥੇ ਵੇਖੇ ਪ੍ਰਸ਼ਾਸਨ, ਵੀ ਆਦਾ ਮਸਲਾ ਹੱਲ ਕਰੇ ਸਾਡਾ।
ਵੀ 2023 ਚ ਵੀ ਇੱਥੇ ਮਾਰ ਪਈ ਸੀ?
2023 ਚ ਵੀ ਇੱਥੋਂ ਮਾਰ ਪਈ ਸੀ।
ਕੀ ਨਾਮ ਹੈ ਸਰ ਤੁਹਾਡਾ?
ਵੀਰੂ।
ਕਿਹੜਾ ਪਿੰਡ ਹੈ ਤੁਹਾਡਾ?
ਅਸੀਂ ਸ਼ਹਿਰ ਰਹਿੰਦੇ ਹਾਂ।
ਇਹ ਸਰ ਰਾਤ ਦਾ ਹੀ ਹੋਇਆ, ਰਾਤ ਬਹੁਤ ਜ਼ਿਆਦਾ ਪਾਣੀ ਵੱਧ ਗਿਆ ਯਕਦਮ, 2-2 ਫੁੱਟ ਵੱਧਦਾ ਰਾਤ ਨੂੰ।
ਤੇ ਅੱਗੇ ਕਿੰਨੇ ਕੁ ਲੋਕ ਰਹਿੰਦੇ ਨੇ ਜਿਹੜੇ?
ਵਾਧੂ ਲੋਕ ਨੇ, ਵਾਧੂ।
ਤੇ ਲੋਕ ਘਰਾਂ ਚੋਂ ਜਾ ਰਹੇ ਨੇ ਆਪਣਾ ਸਮਾਨ ਲੈ ਕੇ?
ਨਹੀਂ ਨਹੀਂ, ਘਰਾਂ 'ਚ ਹੀ ਨਹੀਂ ਲੋਕ ਅਜੇ ਤਾਂ।
ਨਹੀਂ, ਲੋਕ ਘਰਾਂ ਚੋਂ ਵਾਪਸ ਜਾ ਰਹੇ ਨੇ ਆਪਣਾ ਸਮਾਨ ਲੈ ਕੇ?
ਨਹੀਂ ਨਹੀਂ, ਲੋਕ ਘਰਾਂ 'ਚ ਨਹੀਂ ਸਾਰੇ।
ਤੇ ਪ੍ਰਸ਼ਾਸਨ ਨੇ ਕਿਹਾ ਨਹੀਂ ਕਿ ਤੁਸੀਂ ਸੇਫ ਜਗ੍ਹਾ ਤੇ?
ਕੋਈ ਪ੍ਰਸ਼ਾਸਨ ਨਹੀਂ ਆਇਆ ਇੱਥੇ, ਕੋਈ ਨਹੀਂ ਆਇਆ, ਕੁਛ ਨਹੀਂ।
ਪ੍ਰਸ਼ਾਸਨ ਨੇ ਕੋਈ ਨਹੀਂ ਦੇ?
ਕੁਛ ਨਹੀਂ ਪ੍ਰਸ਼ਾਸਨ, ਕੋਈ ਪ੍ਰਸ਼ਾਸਨ ਨਹੀਂ। ਇੱਥੇ ਕਹਿੰਦੇ ਆ ਬਾਰੇ ਕੇ ਸਾਰਾ ਇੰਤਜ਼ਾਮ ਕੀਤਾ, ਪਾਣੀ ਇੱਥੇ ਆਇਆ, ਬਾਰੇ ਕੇ ਥੋੜਾ ਪਾਣੀ। ਸਹੂਲਤ ਇੱਥੇ ਚਾਹੀਦੀ, ਬਾਰੇ ਕੇ ਥੋੜਾ ਸਹੂਲਤ, ਬਾਰੇ ਕੇ ਕੌਣ ਜਾਏਗਾ ਇੱਥੋਂ ਘਰ ਛੱਡ ਕੇ ਆਦਾ? ਕੋਈ ਪ੍ਰਸ਼ਾਸਨ ਨਹੀਂ ਆਇਆ, ਕੋਈ ਕੁਛ ਨਹੀਂ ਆਇਆ।
ਹਾਲਾਤ ਸਥਿਤੀ ਬਣੀ ਹੋਈ ਹੈ, ਕੀ ਕਹਿਣਾ ਚਾਹੋਗੇ? ਜਿਸ ਤਰ੍ਹਾਂ ਤੁਸੀਂ ਬਾਰਡਰ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਚੱਲ ਰਿਹਾ ਹੈ, ਕੀ ਇੰਤਜ਼ਾਮ ਹੈ?
ਸਾਡੇ ਜਿਹੜੇ ਪ੍ਰਸ਼ਾਸਨ ਵੱਲੋਂ, ਪੁਲਿਸ ਵੱਲੋਂ ਜਿਹੜੇ ਰੈਸਕਿਊ ਆਪਰੇਸ਼ਨ ਸੰਬੰਧੀ, ਉਹਨਾਂ ਨੂੰ ਖਾਣਾ ਪਾਣੀ ਪਹੁੰਚਾਉਣ ਸੰਬੰਧੀ, ਪਸ਼ੂਆਂ ਦੇ ਚਾਰੇ ਵਗੈਰਾ ਨੂੰ ਪਹੁੰਚਾਉਣ ਸੰਬੰਧੀ ਜਿਹੜਾ ਪ੍ਰਸ਼ਾਸਨ ਸਾਰਾ ਕਰ ਰਿਹਾ, ਉਹਦੇ ਵਿੱਚ ਅਤੇ ਲੋਕਾਂ ਨੂੰ ਉੱਥੋਂ ਸ਼ਿਫਟ ਕਰਨ ਵਿੱਚ, ਲੋਕਾਂ ਨੂੰ ਇਵੈਕੂਏਟ ਕਰਨ ਦੇ ਵਿੱਚ ਪੁਲਿਸ ਵੱਲੋਂ ਵੀ ਮਦਦ ਕੀਤੀ ਜਾ ਰਹੀ ਹੈ। ਤੇ ਇਹਦੇ ਵਿੱਚ ਪੁਲਿਸ ਦੇ ਸਾਡੇ ਐਸਐਚਓਜ਼ ਇਸ ਤੋਂ ਵਧੀਆ ਕੰਮ ਕਰ ਰਹੇ ਆ। ਐਸਐਚਓਜ਼, ਡੀਐਸਪੀ ਸਾਰੇ ਬਾਹਰ ਹੈ, ਡਿਊਟੀ ਤੇ ਲਾਏ ਹੋਏ ਆ, ਤੇ ਉਹ ਸਾਰਿਆਂ ਨੂੰ ਲੰਗਰ ਪਹੁੰਚਾਉਣ ਦੇ ਵਿੱਚ, ਲੰਗਰ ਪ੍ਰਿਪੇਅਰ ਕਰਾਉਣ 'ਚ ਜਿਹੜੀਆਂ ਸੰਸਥਾਵਾਂ ਦੇ ਨਾਲ ਤਾਲਮੇਲ ਕਰਕੇ ਆਪਦੇ ਤੌਰ ਤੇ ਵੀ ਉਹਦੇ ਵਿੱਚ ਵੀ ਲੋਕਾਂ ਦੀ ਮਦਦ ਕਰ ਰਹੇ ਆ। ਤੇ ਪ੍ਰਸ਼ਾਸਨ ਵੱਲੋਂ ਵੀ ਬੜੇ ਵਧੀਆ ਤਰੀਕੇ ਦੇ ਨਾਲ ਜਿਹੜੇ ਆ ਬਣਾਏ ਗਏ ਆ ਰਿਲੀਫ ਕੈਂਪਸ ਬਣਾਏ ਆ ਉੱਥੇ, ਜਿਵੇਂ ਟਿੰਡੀ ਵਾਲੇ ਤੋਂ ਜਾਂ ਇਹਦੇ ਲੱਗਦੇ ਪਿੰਡਾਂ ਚੋਂ, ਗੱਟੀ ਰਾਜੋਕੇ ਵਗੈਰਾ ਚੋਂ ਕੁਝ ਜਣੇ ਆ ਕੇ ਰਿਲੀਫ ਕੈਂਪ 'ਚ ਤੇ ਰੁਕੇ ਵੀ ਆ। ਤੇ ਉੱਥੇ ਵੀ ਮੈਂ ਹੁਣੇ ਦੇਖ ਕੇ ਆਇਆ ਸੀ, ਐਸਡੀਐਮ ਏਡੀਸੀ ਸਾਹਿਬ ਉੱਥੇ ਆ ਤੇ ਉਹਦੇ ਅਰੇਂਜਮੈਂਟ ਸਾਰੇ ਦੇਖ ਰਹੇ ਆ, ਤੇ ਉਹ ਖਾਣਾ ਪਾਣੀ, ਰਹਿਣਾ ਉੱਥੇ ਸਾਰਾ, ਉਹ ਸਾਰਾ ਉਹਨਾਂ ਦਾ ਮੈਡੀਕਲ ਸਹੂਲਤਾਂ, ਉਹ ਸਾਰਾ ਕੁਝ ਦੇਖਿਆ ਜਾ ਰਿਹਾ।